ਇੱਦਾਂ ਦੀ ਇੱਕ ਖਬਰ ਮੋਹਾਲੀ ਤੋਂ ਹੈ, ਆਪ ਦੇ ਇੱਕ ਐਮ ਐਲ ਏ 'ਤੇ ਬਹੁਤ ਵੱਡਾ ਧੋਖਾਧੜੀ ਦਾ ਇਲਜ਼ਾਮ ਲੱਗਿਆ ਔਰ ਇਹ ਇਲਜ਼ਾਮ ਛੋਟਾ ਜਿਹਾ ਨਹੀਂ ਹੈ, ਡੇਢ ਸੌ ਕਰੋੜ ਰੁਪਏ ਦਾ ਇਲਜ਼ਾਮ ਹੈ।
ਜੀ ਜੀ
ਇਹਦੇ ਬਾਰੇ ਵੀ ਜਾਣਕਾਰੀ ਦਿਓ ਜੀ।
ਹਾਂਜੀ, ਦੇਖੋ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਕੁਝ ਕਾਰੋਬਾਰੀ ਹੈਗੇ ਆ ਤਗੜੇ।
ਜੀ।
ਕੁਲਵੰਤ ਸਿੰਘ ਤੁਹਾਨੂੰ ਪਤਾ ਹੀ ਆ ਕਿ janta land promoters ਵਾਲੇ ਆ, ਉਹ ਅਕਸਰ ਉਹਨਾਂ ਦੇ ਬੋਰਡ ਤੇ ਅੱਜ ਕੱਲ੍ਹ ਮੈਂ ਬਠਿੰਡੇ ਬਠੁੰਡੇ ਦੇ ਨੇੜੇ ਵੀ ਦੇਖਦਾ, ਐਡੀ ਤਗੜੀ ਕੰਪਨੀ ਆ ਉਹਨਾਂ ਦੀ, ਬਹੁਤ ਜ਼ਬਰਦਸਤ ਕਾਰੋਬਾਰ ਆ ਉਹਨਾਂ ਦਾ।
ਜੀ ਜੀ। ਹੂੰ ਕਾਰੋਬਾਰ ਵੱਧ ਗਿਆ ਜੀ।
ਪਹਿਲਾਂ ਵੀ ਸੀ, ਆਮ ਆਦਮੀ ਪਾਰਟੀ 'ਚ ਆਉਣ ਤੋਂ ਵੀ ਪਹਿਲਾਂ ਸੀ। ਦੇਖੋ ਮੋਹਾਲੀ ਦੇ ਜੇ ਦੇਖੀਏ ਤਿੰਨ ਚਾਰ ਤਗੜੇ ਖਿਡਾਰੀ ਆ ਬਿਜ਼ਨਸ ਦੇ।
ਜੀ। ਹੂੰ ਹੂੰ
ਐਨ ਕੇ ਸ਼ਰਮਾ ਹੋ ਗਏ, ਉਹ ਅਕਾਲੀ ਆ, ਉਹਨਾਂ ਦਾ ਵੀ ਬਿਜ਼ਨਸ ਹੈ।
ਜੀ।
ਫਿਰ ਇਸ ਤੋਂ ਇਲਾਵਾ ਬਲਵੀਰ ਸਿੱਧੂ ਹੋ ਗਏ ਕਾਂਗਰਸੀ।
ਹੂੰ
ਇਹ ਕੁਲਵੰਤ ਸਿੰਘ ਜੀ ਵੀ ਪਹਿਲਾਂ ਤਾਂ ਅਕਾਲੀ ਸੀਗੇ, ਤਾਂ ਹੌਲੀ ਹੌਲੀ ਫਿਰ ਇੱਧਰ ਆਏ ਆ।
ਜੀ।
ਤਾਂ ਇਹਨਾਂ ਦੀ ਟਿਕਟ ਨੂੰ ਲੈ ਕੇ ਵੀ ਕਈ ਗੱਲਾਂ, ਕਈ ਕਿੱਸੇ ਉਹ ਅਕਸਰ ਕੀਤੇ ਜਾਂਦੇ ਆ, ਸੁਣੇ ਜਾਂਦੇ ਆ, ਸੁਣਾਏ ਜਾਂਦੇ ਆ। ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਜਿਹੜੀ ਭਾਜਪਾ ਹੈ ਨਾ, ਚਲੋ ਠੀਕ ਆ, ਇਹ ਜਿਹੜੇ ਇਸ ਤਰ੍ਹਾਂ ਦੇ ਬਿਜ਼ਨਸਮੈਨ ਹੁੰਦੇ ਇਹਨਾਂ ਦੇ ਝਗੜੇ ਝੇੜੇ ਹੁੰਦੇ ਹੀ ਆ।
ਜੀ।
ਅੱਗੇ ਆਪ ਹੀ ਮੰਨੇ ਸਨ ਕਿ ਕੁਝ ਜਿਹੜੇ ਸਰਕਾਰੀ ਰਾਹ ਇਸਤੇਮਾਲ ਕਰਦੇ ਆ ਕਿ ਉਹਦਾ ਬਕਾਇਆ ਇਹਨਾਂ ਦੇ ਵੱਲ ਪਿਆ, ਪੈਂਡਿੰਗ ਪਿਆ, ਇਹਨਾਂ ਨੇ ਭਰਿਆ ਨਹੀਂ।
ਜੀ।
ਉਹ ਗੱਲ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਬਣੀ ਹੈ ਨਾ, ਉਹ ਤੋਂ ਬਾਅਦ ਸ਼ਾਇਦ ਹਿੰਦੁਸਤਾਨ ਟਾਈਮਜ਼ ਨੇ ਛਾਪਿਆ ਸੀਗਾ, ਕਿਉਂਕਿ ਖਬਰਾਂ ਯਾਦ ਰਹਿ ਜਾਂਦੀਆਂ ਨੇ।
ਜੀ। ਹੂੰ ਜੀ ਜੀ।
ਚਲੋ ਕਾਰੋਬਾਰੀਆਂ ਦੇ ਝਗੜੇ ਵੀ ਹੁੰਦੇ ਆ ਲੈਣ ਦੇਣ ਦੇ, ਪਰ ਭਾਜਪਾ ਜਿਹੜੀ ਹੈ ਨਾ, ਭਾਜਪਾ ਇੱਥੇ ਸਾਰਾ ਕੁਝ ਮੈਂ ਤੁਹਾਨੂੰ ਦੱਸ ਦੇਵਾਂ ਕਿ ਵੀਹ ਸੌ ਸਤਾਈ ਵਾਸਤੇ ਖੇਡਦੀ ਪਈ ਆ।
ਬਿਲਕੁਲ। ਜੀ, ਉਹ ਤਾਂ ਹੈ।
ਉਹ ਖੇਡਦੀ ਨਹੀਂ ਪਈ, ਉਹ ਉਹ ਖੇਡਦੀ ਵੀ ਪਈ ਆ। ਮੈਂ ਕੀ ਕਹਿ ਰਿਹਾ, ਖੇਡਦੀ ਨਹੀਂ ਪਈ, ਉਹ ਖੇਡਦੀ ਵੀ ਪਈ ਆ।
ਬਿਲਕੁਲ। ਹੂੰ ਖੇਡਦੀ ਵੀ ਪਈ ਹੈ।
ਚਲੋ ਠੀਕ ਹੈ, ਮੈਂ ਜਿਵੇਂ ਕਿਹਾ ਕਿ ਹੋ ਸਕਦਾ ਕਿ ਲੈਣ ਦੇਣ ਜੋ ਕਾਰੋਬਾਰੀਆਂ ਦਾ ਹੁੰਦਾ ਉਹ ਹੋ ਵੀ ਸਕਦਾ।
ਜੀ।
ਇਹ ਸ਼ਿਕਾਇਤ ਦਰਜ ਹੋਈ ਆ, ਜਾਂਚ ਪੜਤਾਲ ਹੋਏਗੀ, ਉਸ ਤੋਂ ਬਾਅਦ ਚੱਲੂਗਾ ਕੰਮ। ਕਿਉਂਕਿ ਦੂਜੀ ਕੰਪਨੀ ਜਿਹੜੀ ਉਹ ਵੀ ਰੀਅਲ ਐਸਟੇਟ ਦੀ ਹੈ, ਉਹਨਾਂ ਦਾ ਵੀ ਕੰਮ ਇਹੋ ਪ੍ਰਾਪਰਟੀ ਨਾਲ ਹੀ ਜੁੜਿਆ ਹੈ ਨਾ।
ਜੀ। ਉਹਨਾਂ ਦਾ ਵੀ ਇਹੋ ਹੈ, ਬਿਲਕੁਲ। ਜੀ।
ਤਾਂ ਉਹ ਕਹਿੰਦੇ ਆ ਕਿ ਜੀ ਸੈਕਟਰ ਚੁਰਾਨਵੇਂ ਚ ਸ਼ਾਇਦ ਇਹਨਾਂ ਨੇ ਇੱਕ ਸੌ ਸਤਾਰਾਂ ਕਿੱਲਿਆਂ 'ਚ ਡਿਵੈਲਪ ਕੀਤਾ ਸੀਗਾ ਏਰੀਆ।
ਕੋਈ ਸਟਰਕਚਰ ਬਣਿਆ ਹੋਇਆ ਜੀ।
ਹਾਂਜੀ, ਤੇ ਉਨਾਹਠ ਕਿੱਲੇ ਉਹਨਾਂ ਦੀ ਸੀਗੀ ਕੁਲਵੰਤ ਸਿੰਘ ਹੋਰਾਂ ਦੀ, ਤੇ ਅਠਵੰਜਾ ਸ਼ਾਇਦ ਇਹਨਾਂ ਦੀ ਸੀਗੀ। ਇਸ ਤਰ੍ਹਾਂ ਮਤਲਬ ਕਿ ਉਹ ਇੱਕ ਵੰਡ ਸੀ ਜਿਹਦੇ 'ਚ ਇੱਕ ਸੌ ਅੱਸੀ ਕਰੋੜ ਰੁਪਈਆ ਇਹਨਾਂ ਨੇ ਦੇਣਾ ਕੀਤਾ ਸੀਗਾ ਉਹਨਾਂ ਨੂੰ, ਤੇ ਦਿੱਤਾ ਕਹਿੰਦੇ ਕਿ ਸਾਨੂੰ ਚੌਵੀ ਕੁ ਕਰੋੜ ਹੈ, ਬਾਕੀ ਜਿਹੜਾ ਸਾਡਾ ਇੱਧਰ ਉੱਧਰ ਹੋ ਗਿਆ ਵੀ।
ਜੀ। ਜੀ। ਜੀ।
ਮਤਲਬ ਕਿ ਨਾਲ ਉਹ ਇੱਕ ਤੇ ਇਕਰਾਰ ਦੇ ਮੁਤਾਬਕ ਜਿਹੜੇ ਪੈਸੇ ਦੇਣੇ ਸੀ ਉਹ ਡੁੱਬ ਗਏ, ਤੇ ਦੂਜਾ ਕਿ ਧੋਖੇ ਨਾਲ ਜ਼ਮੀਨ ਹੜੱਪੀ ਗਈ ਆ।
ਹੂੰ ਜੀ।
ਯਾਨੀ ਇਸ ਤਰ੍ਹਾਂ ਦੇ ਦੋਸ਼ ਲੱਗੇ ਆ। ਇਹਨਾਂ ਦਾ ਕੋਈ ਵਰਸ਼ਨ ਨਹੀਂ ਆਇਆ ਇੱਧਰੋਂ ਜਨਤਾ ਲੈਂਡ ਵਾਲਿਆਂ ਦਾ ਜਾਂ ਕੁਲਵੰਤ ਸਿੰਘ ਮਾਲੀ ਹੋਰਾਂ ਦਾ।
ਜੀ।
ਜੇ ਆਏਗਾ ਤਾਂ ਕੋਈ ਗੱਲ ਨਹੀਂ, ਅਸੀਂ ਉਹ ਅਪਡੇਟ ਵੀ ਕਰ ਦੇਵਾਂਗੇ। ਤਾਂ ਇਸ ਤਰ੍ਹਾਂ ਇਹ ਮਾਮਲਾ ਬਣ ਗਿਆ। ਪਰ ਮੈਂ ਜਿਹੜੀ ਗੱਲ ਕਰ ਰਿਹਾ ਕਿ ਚਾਹੇ ਕਾਰੋਬਾਰੀ ਝਗੜੇ ਹੁੰਦੇ ਆ, ਜਦੋਂ ਭਾਜਪਾ ਦੀ ਅੱਖ 'ਚ ਚੜ੍ਹ ਜਾਣਗੇ, ਉਹਨਾਂ ਦਾ ਕੰਮ ਕੀ ਆ?
ਜੀ। ਹੂੰ ਉਹ ਉਛਾਲਣਾ ਹੁੰਦਾ
ਉਹਨਾਂ ਨੇ ਜੋ ਫਾਈਨੈਂਸ ਫਾਈਨੈਂਸ ਕਰਦੇ ਆ ਨਾ ਕੁਝ ਲੀਡਰ ਤਗੜੇ, ਤੁਹਾਡੇ ਬਿਜ਼ਨਸਮੈਨ ਤਗੜੇ ਹੁੰਦੇ ਆ, ਉਹਨਾਂ ਨੂੰ ਡਿੱਗਣਾ ਵੀਹ ਸੌ ਸਤਾਈ ਤੋਂ ਪਹਿਲਾਂ ਪਹਿਲਾਂ।
ਜੀ। ਹੂੰ
ਇਹ ਤੁਸੀਂ ਮੇਰੀ ਗੱਲ ਯਾਦ ਰੱਖ ਲਿਓ, ਇਹ ਤੁਹਾਡੇ ਸਾਹਮਣੇ ਹੀ ਆ।
ਬਿਲਕੁਲ।
ਜਸਵੰਤ ਸਿੰਘ ਗੱਜਣ ਮਾਜਰਾ,
ਜੀ।
ਸੁੱਟ ਲਿਆ, ਉਹ ਜੇਲ੍ਹ 'ਚ ਬੈਠੇ ਨੇ।
ਹੂੰ
ਕੁਲਵੰਤ ਸਿੰਘ ਮੋਹਾਲੀ ਇਹਦੇ ਮਗਰ ਨੇ। ਇਸ ਤਰ੍ਹਾਂ ਹੀ ਹੁੰਦਾ ਹੈ। ਤੁਸੀਂ ਉੱਥੇ ਹੀ ਦੇਖ ਲਓ ਦਿੱਲੀ 'ਚ ਕੀ ਹੋਇਆ। ਦਿੱਲੀ ਦੀ ਹੁਣ ਤੁਹਾਨੂੰ ਤਾਜ਼ਾ ਹੋਰ ਖਬਰ ਦੱਸ ਦੇਣਾ, ਦੁਰਗੇਸ਼ ਪਾਠਕ ਦਾ ਵੀ ਜ਼ਿਕਰ ਆ ਰਿਹਾ ਲਿਕਰ ਪਾਲਿਸੀ 'ਚ।
ਹੂੰ
ਤਾਂ ਉਹਦੇ 'ਚ ਵੀ ਕੀ ਹੈ ਕਿ ਭਾਵੇਂ ਚਲੋ ਘਪਲਾ ਸਾਬਤ ਹੋਏਗਾ ਅੱਗੇ ਜਾ ਕੇ ਕਿ ਨਹੀਂ ਹੋਏਗਾ, ਉਹ ਤੇ ਹੁਣ ਅਦਾਲਤ ਨੇ ਤੈਅ ਕਰਨਾ, ਪਰ ਤੁਸੀਂ ਇਹ ਦੇਖੋ ਕਿ ਫਾਈਨੈਂਸ ਜਿੱਥੋਂ ਫਾਈਨੈਂਸ ਆਇਆ, ਜਿਹੜੀ ਇਹ ਤਥਾਕਥਿਤ ਕਹਾਣੀ ਆ ਹੁਣ ਤੱਕ ਦੀ ਏਜੰਸੀਆਂ ਦੀ, ਤਾਂ ਉਹ ਉਹਨਾਂ ਬੰਦਿਆਂ ਤੇ ਹੀ ਸੱਟ ਮਾਰ ਦਿੱਤੀ ਹੈ ਨਾ।
ਜੀ, ਪਰ ਇੱਕ ਵਾਰੀ ਫੜੇ ਜ਼ਰੂਰ ਜਾਂਦੇ ਨੇ। ਜੀ ਜੀ
ਸੋ ਇਹ ਚੀਜ਼ ਵੀ ਵੇਖਣ ਵਾਲੀ ਆ, ਦਿਲਚਸਪ ਆ।
ਹੂੰ ਹੂੰ ਜੀ ਬਿਲਕੁਲ। ਕਮੈਂਟ ਸੱਤਾ ਜੀ ਆਪਾਂ ਪੜ੍ਹ ਲਿਆ ਕਰਾਂਗੇ, ਤੁਸੀਂ ਇਹ ਨਿਊਜ਼ ਨਾਲ ਜੁੜਿਆ ਹੋਇਆ ਕੋਈ ਕਮੈਂਟ ਭੇਜ ਦਿਓ। ਗੁਰਵਿੰਦਰ ਜੀ ਚਲੋ ਪਿਛਲੀ ਗੱਲ ਕਰ ਰਹੇ ਨੇ, ਕਹਿੰਦੇ ਕਿ ਇਨਸਾਫ ਪਰਮਾਤਮਾ ਨੇ ਦੇਣਾ ਜੀ, ਉਹਦੇ ਤੇ ਵੀ ਉਮੀਦ ਹੈ, ਪਰ ਅਦਾਲਤਾਂ ਆਪਣੇ ਵਾਸਤੇ ਹੀ ਬਣੀਆਂ ਨੇ, ਉਹਨਾਂ ਤੋਂ ਵੀ ਆਪਾਂ ਉਮੀਦ ਕਰਦੇ ਹਾਂ ਕਿ ਚੰਗਾ ਕਰਨ ਤੇ ਚੰਗਾ ਇਨਸਾਫ ਸਭ ਨੂੰ ਦੇਣ। ਜਟਵੈੜ ਜੀ, ਹੋਰ ਬਹੁਤ ਸਾਰੇ ਦੋਸਤ ਬਿੱਕਰ ਜੀ ਆਪਣੇ ਨਾਲ ਜੁੜੇ ਹੋਏ ਨੇ। ਦੋਸਤੋ ਪ੍ਰੋਗਰਾਮ ਨੂੰ ਸ਼ੇਅਰ ਕਰਦੇ ਰਹੋ।
ਮੋਹਾਲੀ 'ਚ ਕਹਿੰਦੇ ਕਿ ਦੋ ਹੋਰ ਵੀ ਨੇ, ਅਕਾਲੀ ਦਲ ਵਾਲੇ ਰਣਜੀਤ ਸਿੰਘ ਗਿੱਲ, ਗਿਲਕੋ ਵੈਲੀ ਵਾਲੇ ਸੰਨੀ ਇਨਕਲੇਵ ਵਾਲਾ ਜਰਨੈਲ ਸਿੰਘ ਬਾਜਵਾ।
ਤੇ
ਕਿਆ ਬਾਤ ਹੈ ਜੀ। ਹਾਂ ਬਿਲਕੁਲ, ਮੈਂ ਦੱਸਿਆ ਨਾ ਤੁਹਾਨੂੰ ਕਿ ਕਈ ਬਿਜ਼ਨਸਮੈਨ ਨੇ ਉੱਥੋਂ ਦੇ ਜਿਹੜੇ ਕਿ ਪੋਲੀਟੀਸ਼ੀਅਨ ਵੀ ਨੇ ਨਾਲ।
ਜੀ
ਮੈਂ ਤਾਂ ਜਿੰਨਿਆਂ ਕੁ ਨੂੰ ਬਾਈ ਉੱਥੇ, ਮੈਂ ਤਾਂ ਜਿੰਨਿਆਂ ਕੁ ਨੂੰ ਸੁਣਦਾ ਵੀ ਆਹ ਤਗੜੇ ਆ ਉੱਥੇ, ਮੈਂ ਤਾਂ ਉਹ ਦੱਸ ਦਿੱਤਾ ਜੀ ਤੁਹਾਨੂੰ।
ਜੀ ਰਜਿੰਦਰ ਜੀ ਕਹਿ ਰਹੇ ਨੇ ਕਿ ਐਨ ਕੇ ਸ਼ਰਮਾ ਜੀ ਨੇ ਤਾਂ ਇੱਕ ਜ਼ੀਰਕਪੁਰ ਵਿਖੇ ਕਲੋਨੀ ਦਾ ਨਾਮ ਬਦਲ ਕੇ ਬਾਦਲ ਕਲੋਨੀ ਰੱਖਤਾ ਸੀ ਕਹਿੰਦੇ।
ਹਾਂ ਫਿਰ ਬਾਈ ਇਦਾਂ ਹੀ ਆ ਕਿ ਜੇ ਹੁਣ ਪਾਰਟੀ ਜੁਆਇਨ ਕੀਤੀ ਹੈ ਤੇ ਫਿਰ ਵਫਾਦਾਰੀ ਵੀ ਤਾਂ ਠੋਕ ਕੇ ਹੀ ਜਤਾਉਣੀ ਚਾਹੀਦੀ ਆ।
ਫਾਇਦੇ ਵੀ ਤਾਂ ਲੈਣੇ ਹੈ। ਜੀ ਜੀ।